ਸਵੇਰੇ ਸਵੇਰੇ 5:30 ਵਜੇ ਮਾਨਸਾ ਪਹੁੰਚ ਗਏ ਸੁੱਖੀ ਨੈਣੇ ਵਾਲੀਆ। ਪਹੁੰਚੇ ਕਿਉਂ, ਤੁਹਾਨੂੰ ਸਾਰੀ ਕਹਾਣੀ ਦੱਸਦੇ ਹਾਂ। ਜਿਸ ਘਰ ਦਾ ਦਰਵਾਜ਼ਾ ਖੜਕਾਇਆ ਜਾ ਰਿਹਾ ਹੈ, ਇਸ ਘਰ ਵਿੱਚ ਇੱਕ 10 ਸਾਲ ਦੀ ਕੁੜੀ ਜੋ ਹੈਂਡੀਕੈਪਟ ਹੈ, ਆਪਣੀ ਮਾਂ ਨਾਲ ਘਰਾਂ ਵਿੱਚ ਕੰਮ ਕਰਨ ਜਾਂਦੀ ਸੀ। ਜਦੋਂ ਇਸ ਪਰਿਵਾਰ ਸੰਬੰਧੀ ਆਪਾਂ ਨੂੰ ਪਤਾ ਲੱਗਿਆ ਤਾਂ ਇਸ ਦੀ ਮਾਤਾ ਨੇ ਦੱਸਿਆ ਕਿ ਸਾਡੇ ਕੋਲ ਫੀਸ ਭਰਨ ਜਾਂ ਪੜ੍ਹਾਉਣ ਲਈ ਪੈਸੇ ਨਹੀਂ ਹਨ, ਇਸ ਲਈ ਮੈਂ ਆਪਣੀ ਬੇਟੀ ਨੂੰ ਨਾਲ ਲੈ ਕੇ ਜਾਂਦੀ ਹਾਂ। ਤਾਂ ਆਪਾਂ ਇਹ ਬੇਨਤੀ ਸੁੱਖੀ ਨੈਣੇ ਵਾਲੀਆ ਬਾਈ ਨੂੰ ਕੀਤੀ ਤਾਂ ਉਹਨਾਂ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਇਸ ਬੱਚੀ ਨੂੰ ਟਰਾਈਸਾਈਕਲ ਦੇ ਦੇਵਾਂਗੇ, ਤੁਸੀਂ ਸਕੂਲ ਵਿੱਚ ਐਡਮਿਸ਼ਨ ਕਰਵਾ ਦੇਵੋ। ਜਿਸ ਤੋਂ ਬਾਅਦ ਆਪਾਂ ਇਸ ਬੱਚੀ ਦੀ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤੀ ਅਤੇ ਉਸ ਤੋਂ ਬਾਅਦ ਅੱਜ ਸੁੱਖੀ ਨੈਣੇ ਵਾਲੀਆ ਵੀਰ ਟਰਾਈਸਾਈਕਲ, 2 ਮਹੀਨੇ ਦਾ ਰਾਸ਼ਨ, ਸਾਰੇ ਪਰਿਵਾਰ ਲਈ ਕੱਪੜੇ, ਬੱਚੀ ਲਈ ਖਿਡੌਣੇ ਲੈ ਕੇ ਪਹੁੰਚ ਗਏ। ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਸਿਰਫ ਸਾਈਕਲ ਲਈ ਕਿਹਾ ਸੀ, ਤਾਂ ਸਾਡੇ ਬਾਈ ਸੁੱਖੀ ਨੈਣੇ ਵਾਲੀਆ ਕਹਿੰਦੇ ਕਿ ਇਹ ਬੱਚੀ ਆਪਣੀ ਮਾਂ ਨਾਲ ਕੰਮ ਕਰਨ ਜਾਂਦੀ ਹੈ, ਇਸ ਲਈ ਇਸ ਦੀ ਮਾਂ ਨੂੰ ਇਹ ਨਾ ਲੱਗੇ ਕਿ ਮੇਰੀ ਬੱਚੀ ਤੋਂ ਬਿਨਾਂ ਮੈਂ ਕੰਮ ਇਕੱਲੀ ਕਿੱਦਾਂ ਕਰਾਂਗੀ। ਤਾਂ ਅਸੀਂ 2 ਮਹੀਨੇ ਦਾ ਰਾਸ਼ਨ ਇਸ ਪਰਿਵਾਰ ਲਈ ਲਿਆਏ ਹਾਂ, ਸਾਰੇ ਪਰਿਵਾਰ ਲਈ ਕੱਪੜੇ ਅਤੇ ਬੱਚੀ ਲਈ ਖਿਡੌਣੇ ਲਿਆਂਦੇ ਹਨ। ਸੋ ਅਸੀਂ ਇਸ ਵੀਰ ਦੇ ਧੰਨਵਾਦੀ ਹਾਂ। ਹੁਣ ਇਸ ਬੱਚੀ ਨੂੰ ਆਪਾਂ ਮਾਨਸਾ ਸਕੂਲ ਵਿੱਚ ਐਡਮਿਸ਼ਨ ਦਵਾ ਦਿੱਤੀ ਹੈ ਅਤੇ ਇਹ ਕੁੜੀ ਹੁਣ ਪੜ੍ਹਾਈ ਕਰੇਗੀ ਅਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੇਗੀ। ਛੋਟੀ ਉਮਰ ਦੀ ਕੁੜੀ ਹੈ, ਹੈਂਡੀਕੈਪਟ ਹੋਣ ਕਾਰਨ ਸਕੂਲ ਨਹੀਂ ਜਾ ਸਕਦੀ ਸੀ। ਉਹ ਜੋ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ, ਇਹ ਟਰਾਈਸਾਈਕਲ ਗੁਰੂ ਕਾ ਗੋਲਕ ਗਰੀਬ ਕਾ ਮੂੰਹ ਜੋ ਸੰਸਥਾ ਨਾਲ ਸਾਡੇ ਬਾਈ ਜੀ ਜੁੜੇ ਹੋਏ ਹਨ, ਸੁੱਖੀ ਨੈਣੇ ਵਾਲੀਆ ਜੀ, ਉਹਨਾਂ ਵੱਲੋਂ ਇਹ ਸਾਰੀ ਸੇਵਾ ਕੀਤੀ ਗਈ ਹੈ। ਉਹਨਾਂ ਵੱਲੋਂ 2 ਮਹੀਨੇ ਦਾ ਰਾਸ਼ਨ, ਕੱਪੜੇ ਅਤੇ ਟਰਾਈਸਾਈਕਲ ਦਿੱਤਾ ਗਿਆ ਹੈ। ਇਸ ਬੱਚੀ ਦੀ ਪੜ੍ਹਾਈ ਲਈ ਆਪਾਂ ਇਹਨਾਂ ਦੀ ਐਡਮਿਸ਼ਨ ਕਰਵਾ ਦਿੱਤੀ ਗਈ ਹੈ। ਸਵੇਰੇ ਸਵੇਰੇ ਦਾ ਟਾਈਮ ਹੈ, ਬਾਰਿਸ਼ ਤੋਂ ਪਹਿਲਾਂ ਹੀ ਸਾਡੇ ਬਾਈ ਜੀ ਮਾਨਸਾ ਪਹੁੰਚ ਚੁੱਕੇ ਸਨ, ਜਿਸ ਤੋਂ ਬਾਅਦ ਇਸ ਪਰਿਵਾਰ ਦੇ ਘਰ ਦਾ ਕੁੰਡਾ ਖੜਕਾਇਆ ਜਾਂਦਾ ਹੈ ਅਤੇ ਕੁੰਡਾ ਖੜਕਾ ਕੇ ਉਸ ਪਰਿਵਾਰ ਤੱਕ ਸਾਰਾ ਸਮਾਨ ਇਹ ਪਹੁੰਚਦਾ ਕੀਤਾ ਜਾਂਦਾ ਹੈ ਅਤੇ ਪਰਿਵਾਰ ਨੇ ਵੀ ਵਾਅਦਾ ਕੀਤਾ ਹੈ ਕਿ ਇਹ ਬੱਚੀ ਨੂੰ ਉਹ ਕਦੇ ਵੀ ਹੁਣ ਕਿਸੇ ਘਰਾਂ ਵਿੱਚ ਕੰਮ ਕਰਨ ਨਹੀਂ ਲੈ ਜਾਣਗੇ। ਅਸੀਂ ਵੀ ਪਰਿਵਾਰ ਨੂੰ ਕਿਹਾ ਹੈ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ, ਰਾਸ਼ਨ ਜਾਂ ਜੋ ਵੀ ਸਹਿਯੋਗ ਹੋਵੇਗਾ ਅਸੀਂ ਕਰਾਂਗੇ ਅਤੇ ਇਸ ਲੜਕੀ ਲਈ ਫੀਸ, ਵਰਦੀਆਂ, ਕਾਪੀਆਂ, ਕਿਤਾਬਾਂ, ਜੋ ਵੀ ਸਹਿਯੋਗ ਚਾਹੀਦਾ ਹੈ ਇਸ ਪਰਿਵਾਰ ਨੂੰ ਅਸੀਂ ਸਦਾ ਕਰਦੇ ਰਹਾਂਗੇ। ਬੱਚੀ 10ਵੀਂ 12ਵੀਂ ਜਿੱਥੋਂ ਤੱਕ ਜਿੰਨਾ ਵੀ ਪੜ੍ਹੇਗੀ, ਉੱਥੋਂ ਤੱਕ ਅਸੀਂ ਸਹਿਯੋਗ ਕਰਾਂਗੇ। ਪਰਮਾਤਮਾ ਨੇ ਜਿੰਨੀ ਕੁ ਆਪਾਂ ਨੂੰ ਵੀ ਜ਼ਿੰਦਗੀ ਉਮਰ ਬਖਸ਼ੀ ਹੁੰਦੀ ਹੈ, ਸਾਹਾਂ ਦਾ ਕੋਈ ਪਤਾ ਨਹੀਂ ਹੁੰਦਾ, ਪਰ ਅਸੀਂ ਆਪਣੇ ਵੱਲੋਂ ਜਿੰਨਾ ਚਿਰ ਹਾਂ ਇਸ ਪਰਿਵਾਰ ਦੀ ਬਾਂਹ ਫੜ ਕੇ ਰੱਖਾਂਗੇ ਅਤੇ ਇਸ ਬੱਚੀ ਦੀ ਪੜ੍ਹਾਈ ਵਿੱਚ ਪੂਰਨ ਸਹਿਯੋਗ ਕਰਦੇ ਰਹਾਂਗੇ। ਇਹ ਸਾਡੇ ਵੀਰ ਸੁੱਖੀ ਨੈਣੇ ਵਾਲੀਆ ਜੀ ਨੇ ਜੋ ਸਾਰਾ ਸਮਾਨ ਲੈ ਕੇ ਆਏ ਨੇ, 2 ਮਹੀਨੇ ਦਾ ਰਾਸ਼ਨ ਵੀ ਲਿਆਏ ਨੇ, ਕੱਪੜੇ ਵੀ ਲੈ ਕੇ ਆਏ ਅਤੇ ਟਰਾਈਸਾਈਕਲ ਵੀ ਲੈ ਕੇ ਆਏ।
ਇਸ ਲੋੜਵੰਦ ਪਰਿਵਾਰ ਦੀ ਬੇਟੀ ਦੀ ਐਡਮਿਸ਼ਨ ਜੋ ਸਰਕਾਰੀ ਪ੍ਰਾਇਮਰੀ ਸਕੂਲ ਮਾਨਸਾ ਕਰਵਾ ਦਿੱਤੀ ਗਈ ਹੈ। ਬੱਚੀ ਨੇ ਅੱਜ ਤੋਂ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਹੈ। ਇਹ ਉਹ ਬੇਟੀ ਹੈ ਜੋ ਹੈਂਡੀਕੈਪਟ ਹੋਣ ਕਾਰਨ ਆਪਣੇ ਘਰ ਬੈਠੀ ਸੀ ਅਤੇ ਆਪਣੀ ਮਾਤਾ ਨਾਲ ਕੰਮ ਧੰਦੇ ਵਿੱਚ ਜਾਂਦੀ ਸੀ, ਕਿਉਂਕਿ ਇਸ ਦੀ ਮਾਂ ਜਿੱਥੇ ਘਰਾਂ ਵਿੱਚ ਕੰਮ ਕਰਦੀ ਸੀ, ਉੱਥੇ ਹੀ ਆਪਣੀ ਬੱਚੀ ਨੂੰ ਲੈ ਜਾਂਦੀ ਸੀ। ਪਰ ਜਦੋਂ ਆਪਣੇ ਤੱਕ ਇਸ ਪਰਿਵਾਰ ਨੇ ਪਹੁੰਚ ਕੀਤੀ ਤਾਂ ਇਹਨਾਂ ਪਰਿਵਾਰ ਨੇ ਆਪਾਂ ਤੋਂ ਸਿਰਫ ਟਰਾਈਸਾਈਕਲ ਦੀ ਮੰਗ ਕੀਤੀ ਸੀ। ਤਾਂ ਅਸੀਂ ਆਪਣੀ ਟੀਮ ਨਾਲ ਸੋਚ ਵਿਚਾਰ ਕੀਤਾ ਸੀ ਤਾਂ ਸਾਡੇ ਬਾਈ ਜੀ ਨੇ ਕਿਹਾ ਕਿ ਆਪਾਂ ਇਸ ਪਰਿਵਾਰ ਲਈ ਕੱਪੜੇ ਤੇ ਰਾਸ਼ਨ ਵਗੈਰਾ ਦਾ ਵੀ ਪ੍ਰਬੰਧ ਕਰ ਦਿੰਦੇ ਹਾਂ। ਤਾਂ ਜਿਸ ਤੋਂ ਬਾਅਦ ਸੁੱਖੀ ਨੈਣੇ ਵਾਲੀਆ ਜੀ ਪਹੁੰਚੇ, ਇਹ ਟਰਾਈਸਾਈਕਲ ਇਸ ਬੇਟੀ ਨੂੰ ਦੇ ਦਿੱਤਾ ਗਿਆ ਹੈ। ਇਹ ਹੁਣ ਜੋ ਟਰਾਈਸਾਈਕਲ ਹੈ, ਇਹ ਚਲਾਵੇਗੀ ਅਤੇ ਇਸ ਤੋਂ ਬਾਅਦ ਇਸ ਟਰਾਈਸਾਈਕਲ ਨਾਲ ਆਪਣੇ ਸਕੂਲ ਵਿੱਚ ਜਾਣ ਲਈ ਇਸ ਨੂੰ ਮਦਦ ਮਿਲੇਗੀ। ਬੱਚੀ ਛੋਟੀ ਹੈ, ਹੌਲੀ ਹੌਲੀ ਸਿੱਖ ਜਾਵੇਗੀ 2-4 ਦਿਨਾਂ 'ਚ, ਕਿਉਂਕਿ ਅਜਿਹੇ ਬੱਚਿਆਂ ਦੀ ਦੂਸਰੇ ਬੱਚੇ ਵੀ ਮਦਦ ਕਰ ਦਿੰਦੇ ਹਨ ਅਤੇ 2-4 ਦਿਨਾਂ 'ਚ ਟਰਾਈਸਾਈਕਲ ਚਲਾਉਣਾ ਸਿੱਖ ਲਵੇਗੀ, ਜਿਸ ਤੋਂ ਬਾਅਦ ਇਹ ਸਕੂਲ ਜਾਵੇਗੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡੇ ਛੋਟੇ ਸੱਦੇ ਤੇ 5 ਵਜੇ ਮਾਨਸਾ ਪਹੁੰਚ ਗਏ ਸੀ ਤੁਸੀਂ। ਮੈਂ ਤਾਂ ਲੇਟ ਹੋ ਗਿਆ, ਮਾਫੀ ਚਾਹੁੰਦਾ।
ਹਾਂ, ਤੇ ਹਾਂ, 4:45 ਵਜੇ ਅਸੀਂ ਆ ਗਏ।
ਹਾਂ, ਪਰਿਵਾਰ ਵੀ ਬਹੁਤ ਖੁਸ਼ ਹੈ ਤੇ ਬੱਚੀ ਦੀ ਜ਼ਿੰਮੇਵਾਰੀ ਲੈਤੀ ਹੈ ਪੜ੍ਹਾਈ ਦੀ, ਆਪਾਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਦੇਖੋ ਬੱਚੀ ਹੈ ਛੋਟੀ, ਮੈਨੂੰ ਤੁਹਾਡੇ ਜ਼ਰੀਏ ਪਤਾ ਲੱਗਿਆ ਸੀ ਵੀ ਬੱਚੀ ਜਿਹੜੀ ਨਾਲ ਆਪਦੀ ਮਾਤਾ ਦੀ ਵਿਚਾਰੀ ਘਰਾਂ 'ਚ ਪੋਚੇ ਵਗੈਰਾ ਕਰਨ ਜਾਂਦੀ ਹੈ। ਸੋ ਇਸ ਬੱਚੀ ਨੂੰ ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਸੀਂ ਹਟਾ ਕੇ ਉਸ ਕੰਮ ਤੋਂ ਇਹਨੂੰ ਪੜ੍ਹਨ ਪਾਇਆ। ਤੇ ਸਾਡੇ ਗਰੁੱਪ ਗੁਰੂ ਕੀ ਗੋਲਕ ਦਾ ਗਰੁੱਪ ਵੱਲੋਂ ਜਿਹੜੀ ਹੈਗੀ ਇੱਕ ਟਰਾਈਸਾਈਕਲ ਨੂੰ ਦਿੱਤਾ ਗਿਆ, 2 ਮਹੀਨੇ ਦਾ ਪਰਿਵਾਰ ਨੂੰ ਰਾਸ਼ਨ ਦਿੱਤਾ ਗਿਆ ਤਾਂ ਕਿ ਰੁਜ਼ਗਾਰ ਚੱਲਦਾ ਰਹੇ। ਅੱਗੇ ਵਾਸਤੇ ਜਿਸ ਤਰ੍ਹਾਂ ਕੋਈ ਰਾਸ਼ਨ ਦੀ ਲੋੜ ਹੋਵੇਗੀ, ਆਪਾਂ ਪਹੁੰਚਦੇ ਕਰ ਦਿਆ ਕਰਾਂਗੇ। ਕਾਰਨ ਇਹ ਹੈ ਵੀ ਤਾਂ ਕਿ ਬੱਚੀ ਪੜ੍ਹੇ, ਇਹਨੂੰ ਘਰਾਂ ਦੇ ਵਿੱਚ ਕੰਮ ਤੇ ਨਹੀਂ ਲੈ ਕੇ ਜਾਣਾ। ਪਰਿਵਾਰ ਨੇ ਵੀ ਆਪਣੇ ਨਾਲ ਵਾਅਦਾ ਕੀਤਾ ਹੈ ਨਾ ਜੀ। ਸੋ ਜਿੰਨੇ ਜੋਗੇ ਹੈਗੇ ਅਸੀਂ ਪਹਿਲਾਂ ਵੀ ਨਾਲ ਖੜ੍ਹੇ ਹਾਂ, ਅੱਗੇ ਵਾਸਤੇ ਵੀ ਖੜਾਂਗੇ।
ਬਹੁਤ ਬਹੁਤ ਧੰਨਵਾਦ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ? ਬੱਚੀ ਦੀ ਆਪਾਂ ਜ਼ਿੰਮੇਵਾਰੀ ਲੈ ਲਈ ਪੜ੍ਹਾਈ ਦੀ, ਜਿੱਥੋਂ ਤੱਕ ਤੁਸੀਂ 10ਵੀਂ 12ਵੀਂ ਪੂਰਾ ਪੜ੍ਹਾ ਲਿਖਾ ਕੇ ਕਿਸੇ ਕੰਮ ਤੇ ਅਫਸਰ ਬਣੇ, ਤੇ ਕੀ ਕਹਿਣਾ ਚਾਹੋਗੇ? ਹੁਣ ਤਾਂ ਨਹੀਂ ਕੰਮ ਤੇ ਲੈ ਕੇ ਜਾਂਦੇ ਨਾਲ?
ਹਾਂਜੀ, ਹੁਣ ਨਹੀਂ।
ਹਾਂਜੀ। ਤੇ ਆਪਣੇ ਬਾਈ ਜੀ ਆਏ ਆ, ਦੋ ਸ਼ਬਦ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹਨਾਂ ਬਾਰੇ ਧੰਨਵਾਦ ਜੀ।
ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।